ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ Hardialiana, ਜ਼ਿਲ੍ਹਾ ਫਰੀਦਕੋਟ। ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜਾ ਕਿ ਇੱਕ ਜ਼ਰੂਰੀ ਤੱਤ ਆ ਝੋਨੇ ਵਾਸਤੇ, ਜਿਵੇਂ ਕਿ ਫਾਸਫੋਰਸ ਤੇ ਨਾਈਟ੍ਰੋਜਨ ਜਿਹੜੇ ਮੇਨ ਤੱਤ ਹੁੰਦੇ ਆ, ਜਿਹੜੇ ਚਾਹੀਦੇ ਹੁੰਦੇ ਆ ਫਸਲ ਵਾਸਤੇ। ਤੇ ਉਸ ਤੋਂ ਬਾਅਦ ਜਿਹੜਾ ਝੋਨੇ ਨੂੰ ਜਾਂ ਸਾਰਿਆਂ ਨਾਲੋਂ ਜ਼ਿਆਦਾ ਲੋੜ ਪੈਂਦੀ ਹੈ, ਉਹ ਹੁੰਦਾ ਜ਼ਿੰਕ। ਜ਼ਿੰਕ ਬਾਰੇ ਅੱਜ ਆਪਾਂ ਗੱਲਬਾਤ ਕਰਨੀ ਹੈ। ਤੇ ਜ਼ਿੰਕ ਵੀ ਕਾਫੀ ਤਰ੍ਹਾਂ ਦੀ ਆਉਂਦੀ ਹੈ। ਇਸ ਤੋਂ ਪਹਿਲਾਂ ਤਾਂ ਜ਼ਿੰਕ ਜਿਹੜੀ ਇੱਕੀ ਪਰਸੈਂਟ ਆਉਂਦੀ ਹੁੰਦੀ ਸੀਗੀ, ਤੇ ਜਿਹੜੀ ਕਿ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਕਿੱਲੇ ਦੀ ਆਪਾਂ ਦਸ ਕਿੱਲੋ ਪਾਉਂਦੇ ਸੀ ਹਰ ਸਾਲ। ਕੋਈ ਪੰਦਰਾਂ ਕਿੱਲੋ ਵੀ ਪਾ ਦਿੰਦਾ ਸੀ, ਕੋਈ ਵੀਹ ਕਿੱਲੋ ਵੀ, ਉਹ ਤਾਂ ਜਿਵੇਂ ਜਿਵੇਂ ਰਿਕੁਆਇਰਮੈਂਟ ਹੁੰਦੀ ਸੀ। ਤੇ ਪਰ ਹੁਣ ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦੀ ਜਿਹੜੀ ਜ਼ਿੰਕ ਆ ਉਹ ਉਪਲਬਧ ਹੈ। ਤੇ ਬਹੁਤ ਸਾਰੇ ਕਿਸਾਨ ਦੋਸਤ ਇਹ ਪੁੱਛਦੇ ਆ ਵੀ ਤੁਸੀਂ ਜ਼ਿੰਕ ਜਿਹੜੀ ਕਿਹੜੀ ਵਰਤਦੇ ਹੋ, ਇੱਕੀ ਪਰਸੈਂਟ ਵਾਲੀ ਵਰਤਦੇ ਹੋ, ਇਕੱਤੀ ਵਾਲੀ ਵਰਤਦੇ ਆ, ਕਿੰਨੀ ਮਾਤਰਾ 'ਚ ਪਾਉਣੇ ਆ, ਕਿੰਨੇ ਟਾਈਮ 'ਚ ਪਾਉਣੇ ਆ, ਤੇ ਉਸ ਬਾਰੇ ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ। ਜਿਵੇਂ ਕਿ ਦੋਸਤੋ ਜ਼ਿੰਕ ਆ ਜਿਹੜੀ, ਇਹ ਆਪਾਂ ਨੂੰ ਜਦੋਂ ਆਪਾਂ ਝੋਨਾ ਲਾ ਦਿੰਦੇ ਆ ਤੇ ਪਹਿਲੇ ਦਸ ਬਾਰਾਂ ਦਿਨਾਂ ਦੇ ਵਿੱਚ ਵੈਸੇ ਅਸੀਂ ਤਾਂ ਪਾ ਦਿੰਦੇ ਹੁੰਦੇ ਆ, ਯੂਨੀਵਰਸਿਟੀ ਵੀ ਕਹਿੰਦੀ ਆ ਵੀ ਉਸ ਤੋਂ ਮਗਰੋਂ ਜਦੋਂ ਜ਼ਿੰਕ ਦੀ ਘਾਟ ਆਉਣ ਲੱਗ ਪੈਂਦੀ ਹੈ, ਫਿਰ ਜਦੋਂ ਆਪਾਂ ਪਾਉਣੇ ਆ ਤੇ ਫਿਰ ਇਹਦਾ ਓਨਾ ਵਧੀਆ ਰਿਜ਼ਲਟ ਨਹੀਂ ਆਉਂਦਾ। ਤੇ ਸੋ ਇਹਦਾ ਪਾਉਣ ਦਾ ਟਾਈਮ ਤਾਂ ਇਹੀ ਹੈ ਵੀ ਪਹਿਲੇ ਦਸ ਬਾਰਾਂ ਦਿਨਾਂ ਦੇ ਵਿੱਚ ਤੁਸੀਂ ਜਦੋਂ ਯੂਰੀਆ ਦੀ ਡੋਜ਼ ਦਿੰਦੇ ਆ ਪਹਿਲੀ, ਤਾਂ ਉਹਦੇ ਨਾਲ ਹੀ ਇਹਨੂੰ ਪਾ ਸਕਦੇ ਆ ਆਪਾਂ। ਤੇ ਜਿੰਨੀ ਵੀ ਤੁਸੀਂ ਪਾਉਣੀ ਹੈ, ਇੱਕੀ ਪਰਸੈਂਟ ਵਾਲੀ ਪਾਉਣੇ ਆ, ਤੇਤੀ ਪਰਸੈਂਟ ਵਾਲੀ ਪਾਉਣੇ ਆ, ਕੱਲੀ ਵੀ ਪੈ ਜਾਂਦੀ ਹੈ। ਇੱਕੀ ਵਾਲੀ ਤਾਂ ਕੱਲੀ ਪੈਂਦੀ ਹੈ, ਕਿਉਂਕਿ ਜਦੋਂ ਉਹਨੂੰ ਯੂਰੀਆ ਦੇ ਵਿੱਚ ਆਪਾਂ ਰਲਾ ਕੇ ਪਾਉਣੇ ਆ ਤਾਂ ਵੈਸੇ ਹੀ ਪਾਣੀ ਜਿਹਾ ਬਣ ਜਾਂਦਾ। ਤੇ ਬਾਕੀ ਜਿਹੜੀ ਇੱਕੀ ਪਰਸੈਂਟ ਵਾਲੀ ਹੈ, ਉਹਦੇ ਵਿੱਚ ਵੈਸੇ ਵੀ ਜਿਹੜਾ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਤੇ ਅੱਜ ਕੱਲ੍ਹ ਉਹ ਜਿਹੜੀ ਪਈ ਪਈ ਹੈ ਉਹ ਵੈਸੇ ਵਗ ਜੇ ਜਾਂਦੀ ਹੈ ਤੇ ਪਾਉਣੀ ਔਖੀ ਹੋ ਜਾਂਦੀ ਹੈ, ਕਰੜੀ ਵੀ ਹੋ ਜਾਂਦੀ ਹੈ ਥੋੜ੍ਹੀ ਜਿਹੀ ਉਹ, ਪਰ ਕੰਮ ਪੂਰਾ ਕਰਦੀ ਹੈ। ਇੱਕੀ ਪਰਸੈਂਟ ਵਾਲੀ ਵੀ ਇਹ ਨਹੀਂ ਆਪਾਂ ਕਹਿ ਸਕਦੇ ਵੀ ਉਹ ਕੰਮ ਨਹੀਂ ਕਰਦੀ ਗੀ। ਪਰ ਆਪਾਂ ਪਿਛਲੇ ਦੋ ਕੁ ਸਾਲਾਂ ਤੋਂ ਤੇਤੀ ਪਰਸੈਂਟ ਵਾਲੀ ਜਿਹੜੀ ਹੈਗੀ ਆ ਜ਼ਿੰਕ ਉਹ ਪਾ ਰਹੇ ਹਾਂ, ਤੇ ਇਸ ਵਾਰ ਆਪਾਂ ਤੇਤੀ ਪਰਸੈਂਟ ਵਾਲੀ ਇਸ ਵਾਰ ਪਾਈ ਹੈ। ਪਰ ਪਹਿਲਾਂ ਜਿਵੇਂ ਇਹ ਪਾਊਡਰ ਫਾਰਮ 'ਚ ਆਉਂਦੀ ਸੀ, ਤੇ ਇਸ ਵਾਰ ਆਪਾਂ ਜਿਹੜੀ ਪਾਈ ਆ ਵਾ ਤੁਹਾਨੂੰ ਦਿਖਾਉਣੇ ਆ। ਇਸ ਸਾਲ ਆਪਾਂ ਆਹ ਪਾਈ ਹੈ ਜਿਹੜੀ ਕਿ ਤੇਤੀ ਪਰਸੈਂਟ ਹੈਗੀ ਹੈ, ਤੇ ਜਿਹੜੀ ਇਹਦੀ ਫਾਰਮ ਹੈ ਇਹ ਦਾਣੇਦਾਰ ਆ। ਇਹ ਤੁਹਾਨੂੰ ਦਿਖਾਊਂਗਾ ਵੀ ਜਿਵੇਂ ਪੱਥਰ ਹੁੰਦਾ, ਜਿਵੇਂ ਆਪਾਂ ਕਰਾ ਜਾਂ ਨਹੀਂ ਚਲਾਉਂਦੇ ਹੁੰਦੇਗੇ, ਇਸ ਤਰ੍ਹਾਂ ਦੀ ਚੀਜ਼ ਆ ਇਹ।
ਇਹ ਪਾਉਣੀ ਵੀ ਸੌਖੀ ਹੈ, ਯੂਰੀਆ ਚ ਰਲਾ ਕੇ ਵੀ ਆਪਾਂ ਪਾ ਸਕਦੇ ਹਾਂ ਇਹਨੂੰ। ਅਤੇ ਇਹ ਤੇਤੀ ਪਰਸੈਂਟ 'ਚ ਆਉਂਦੀ ਹੈ ਅਤੇ ਦਾਣੇਦਾਰ ਹੁੰਦੀ ਹੈ, ਇਹਨੂੰ ਗ੍ਰੈਨੂਅਲ ਫਾਰਮ 'ਚ ਕਹਿ ਦਿੰਦੇ ਆ। ਅਤੇ ਇਹਦੇ ਵਿੱਚ ਜਿਹੜੀ ਸਲਫਰ ਵੀ ਪੰਦਰਾਂ ਪਰਸੈਂਟ ਹੁੰਦੀ ਹੈ। ਆਵੇ ਜਿਵੇਂ ਤੁਸੀਂ ਦੇਖ ਰਹੇ ਹੋ, ਜ਼ਿੰਕ ਤੇਤੀ ਪਰਸੈਂਟ ਅਤੇ ਸਲਫਰ ਪੰਦਰਾਂ ਪਰਸੈਂਟ, ਅਤੇ ਇਹਦੇ ਨਾਲ ਆਪਾਂ ਨੂੰ ਸਲਫਰ ਵੀ ਮਿਲ ਜਾਂਦੀ ਹੈ। ਅਤੇ ਇਹਦੀ ਜਿਹੜੀ ਮਾਤਰਾ ਜਿਹੜੀ ਆਪਾਂ ਪਾ ਰਹੇ ਹਾਂ, ਉਹ ਚਾਰ ਕਿਲੋ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਪਾ ਰਹੇ ਹਾਂ ਇਹਦੇ ਵਿੱਚ। ਅਤੇ ਪਰ ਇਹਦੇ ਨਾਲ ਜਿਹੜੀ ਇੱਕ ਹੋਰ ਚੀਜ਼ ਪਾਉਣੇ ਆ, ਉਹ ਵੀ ਜ਼ਿੰਕ ਹੀ ਹੁੰਦੀ ਹੈ ਵੈਸੇ। ਉਹਦੇ ਵਿੱਚ ਜਿਵੇਂ ਇਹ ਆ, ਇਹ ਜ਼ਿੰਕ ਦਾ ਸਿੱਧਾ ਤੱਤ ਹੁੰਦਾ, ਉਹਦੇ ਵਿੱਚ ਜਿਹੜੀ ਜ਼ਿੰਕ ਐਲੀਮੈਂਟ ਦੇ ਰੂਪ ਵਿੱਚ ਹੁੰਦੀ ਹੈ। ipl ਦਾ ਪ੍ਰੋਡਕਟ ਆ ਇਹ ਜ਼ਿੰਕੋ ਆ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਵੀ ਜਿਹੜੀ ਹੈ ਚਾਰ ਕਿਲੋ ਦੇ ਵਿੱਚ ਹੀ ਆਉਂਦੀ ਹੈ। ਇਹ ਵੀ ਜਿਹੜੀ ਹੈਗੀ ਹੈ ਗ੍ਰੈਨੂਅਲ ਹੀ ਹੁੰਦੀ ਹੈ, ਦਾਣੇਦਾਰ ਹੁੰਦੀ ਹੈ, ਜ਼ਿੰਕ ਹੀ ਹੈ ਇਹ। ਇਹਦਾ ਜਿਹੜਾ ਮੇਨ ਕੰਮ ਹੁੰਦਾ ਵੀ ਇੱਕ ਤਾਂ ਜਦੋਂ ਇਹਨੂੰ ਪਾਉਣੇ ਆਪਾਂ, ਇਹ ਸਿੱਧੀ ਜਿਹੜੀ ਐਲੀਮੈਂਟ ਫਾਰਮ 'ਚ ਹੁੰਦੀ ਹੈ ਅਤੇ ਸਿੱਧੀ ਬੂਟੇ ਨੂੰ ਮਿਲ ਜਾਂਦੀ ਹੈ। ਦੂਜੇ ਨੰਬਰ 'ਤੇ ਇਹ ਜਿਹੜਾ ਆਪਣਾ ਪੀ ਐਚ ਹੈ ਜ਼ਮੀਨ ਦਾ, ਉਹਦੇ 'ਤੇ ਵੀ ਇਹ ਕੰਮ ਕਰਦੀ ਹੈ। ਅਤੇ ਜਿਹੜੀ ਧਰਤੀ ਦੇ ਵਿੱਚ ਜ਼ਿੰਕ ਹੁੰਦੀ ਹੈ, ਉਹ ਵੀ ਇਹ ਬੂਟੇ ਨੂੰ ਪਹੁੰਚਾਉ ਤੱਕ ਪਹੁੰਚਾਉਣ ਦਾ ਕੰਮ ਕਰਦੀ ਹੈ। ਪਲੱਸ ਜਿਹੜੀ ਆਪਾਂ ਚਾਰ ਕਿੱਲੋ ਦੂਜੀ ਜ਼ਿੰਕ ਪਾਉਣੇ ਆ ਤੇਤੀ ਪਰਸੈਂਟ ਵਾਲੀ, ਅਤੇ ਉਹਦੀ ਵੀ ਇਹ ਪੂਰੀ ਜਿਹੜੀ ਵਰਤੋਂ ਹੈ, ਉਹ ਇਹਨੂੰ ਪੂਰੀ ਵਰਤੋਂ 'ਚ ਲਿਆ ਕੇ ਬੂਟੇ ਨੂੰ ਦਿੰਦੀ ਹੈ। ਸੋ ਇਹ ਦੋਨੇ ਰਲਾ ਕੇ ਆਪਾਂ ਪਾ ਲਈਦੀਆਂ, ਚਾਰ ਕਿੱਲੋ ਜ਼ਿੰਕੋ ਅਤੇ ਜਿਹੜੀ ਚਾਰ ਕਿੱਲੋ ਹੈ ਉਹ ਆਹ ਪਾਈ ਦੀ ਹੈ। ਇਹ ਆਨੰਦ ਦੇ ਨਾਂ 'ਤੇ ਆ ਰਹੀ ਹੈ ਇਹ। ਇਹ ipl company ਦੀ ਹੈ ਜ਼ਿੰਕੋ, ਹੋਰ ਕੰਪਨੀ ਦੀਆਂ ਵੀ ਆਉਂਦੀਆਂ ਹੋਣੀਆਂ। ਇਹਨੂੰ ਜ਼ਿੰਕ ਐਕਟੀਵੇਟਰ ਵੀ ਆਪਾਂ ਕਹਿ ਸਕਦੇ ਹਾਂ। ਅਤੇ ਬਾਕੀ ਇਹਦੇ ਵਿੱਚ ਜਿਹੜੀ ਹੈ ਚਾਰ ਤੇ ਚਾਰ ਕਿੱਲੋ, ਅੱਠ ਕਿੱਲੋ ਇਹ ਜ਼ਿੰਕ ਜਿਹੜੀ ਆਪਾਂ ਇਹ ਪਾ ਲਈਦੀ ਹੈ। ਇਹਦੇ ਨਾਲ ਆਪਣਾ ਜਿਹੜਾ ਇਹ ਜ਼ਿੰਕ ਦੀ ਜਿਹੜੀ ਘਾਟ ਆ ਪੂਰੀ ਇਹ ਹੋ ਜਾਂਦੀ ਹੈ। ਬਾਕੀ ਹਰ ਖੇਤ ਦੀ ਆਪਣੀ ਆਪਣੀ ਲੋੜ ਹੁੰਦੀ ਹੈ। ਹੋ ਸਕਦਾ ਵੀ ਕਈਆਂ ਨੂੰ ਇਕੱਲੀ ਆ ਜ਼ਿੰਕੋ ਨਾਲ ਹੀ ਕੰਮ ਚੱਲ ਸਕਦਾ ਜਾਂ ਇਕੱਲੀ ਤੇਤੀ ਪਰਸੈਂਟ ਚਾਰ ਕਿੱਲੋ ਵਾਲੀ ਨਾਲ ਵੀ ਕੰਮ ਚੱਲ ਸਕਦਾ। ਸੋ ਦੋਸਤੋ, ਇਹ ਤੁਹਾਡੇ ਖੇਤ ਦੀ ਰਿਕੁਆਇਰਮੈਂਟ ਹੈ। ਪਰ ਸਾਡੇ ਜਿਵੇਂ ਅਸੀਂ ਦਸ ਬਾਰਾਂ ਕਿੱਲੋ ਜ਼ਿੰਕ ਪਾਉਣੇ ਹੁੰਦੇ ਆ ਹਰ ਸਾਲ ਕਿੱਲੇ ਦੀ, ਅਤੇ ਉਹਦੇ ਵਾਸਤੇ ਸਾਨੂੰ ਇਹ ਜਿਹੜੀਆਂ ਦੋਨੇ ਅਸੀਂ ਰਲਾ ਕੇ ਪਾਈ ਦੀਆਂ। ਇਹ ਦੋਨੇ ਰਲਾ ਕੇ ਇਹ ਵੀ ਇਕੱਲੀਆਂ ਵੀ ਪੈ ਜਾਂਦੀਆਂ ਅਤੇ ਇਹਨੂੰ ਯੂਰੀਆ ਦੀ ਪਹਿਲੀ ਡੋਜ਼ 'ਚ ਵੀ ਆਪਾਂ ਰਲਾ ਕੇ ਪਾ ਸਕਦੇ ਹਾਂ ਅਤੇ ਪੂਰਾ ਵਧੀਆ ਕੰਮ ਕਰਦੀ ਹੈ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਸੀ ਇਹ ਜ਼ਿੰਕ ਬਾਰੇ ਸੀਗੀ ਅਤੇ ਕਾਫੀ ਦੋਸਤ ਪੁੱਛ ਰਹੇ ਸੀ ਵੀ ਤੁਸੀਂ ਜ਼ਿੰਕ ਕਿਹੜੀ ਪਾਉਣੀ ਹੈ। ਸੋ ਦੋਸਤੋ, ਇਹ ਦੋਨੇ ਪ੍ਰੋਡਕਟ ਆਪਾਂ ਵਰਤਦੇ ਹਾਂ ਅਤੇ ਬਾਕੀ ਰਿਜ਼ਲਟ ਵੀ ਵਧੀਆ। ਤੁਸੀਂ ਵੀ ਇਹਨਾਂ ਨੂੰ ਵਰਤ ਕੇ ਵੇਖ ਸਕਦੇ ਆ, ਚੰਗਾ ਰਿਜ਼ਲਟ ਆਉਂਦਾ। ਬਾਕੀ ਜਿਹੜੀ ਜਿਹੜੀ ਤੁਸੀਂ ਪਾਉਣੇ ਆ ਜ਼ਿੰਕ, ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you, ਧੰਨਵਾਦ।